ਲਓ ਵੀ ਮਿੱਤਰੋ, ਬਿਲਕੁਲ ਸਸਤੇ ਮੁੱਲ ਦੀਆਂ ਚਾਰ ਤਾਜ਼ੀਆਂ ਸੂਈਆਂ ਮੱਝਾਂ, ਚਾਰਾਂ ਦੇ ਮਗਰ ਕੱਟੀਆਂ ਆ। ਪਹਿਲਾ ਸੂਆ ਪਲੂਣ ਕੱਟੀ ਆ, ਭਾਵੇਂ ਕੋਈ ਮੱਝ ਮੰਨ ਲੇ, ਪਹਿਲੇ ਸੂਏ ਸੂਈ ਆ, ਮੂੰਹ ਤੋਂ ਚਾਰ ਦੰਦ ਆ, ਫੁੱਲ ਸੁਨੱਖੀ ਆ। ਬਾਈ ਕਹਿੰਦਾ ਭਾਵੇਂ ਹਰਿਆਣੇ ਦੀ ਕਹਿ ਕੇ ਵੇਚ ਦਈਏ, ਪਰ ਲੋਕਲ ਲਈ ਆ, ਨਾ ਝੂਠ ਮਾਰਿਆ ਨਾ ਮਾਰਨਾ। ਫੁੱਲ ਸੁਨੱਖੀ, ਵੱਡਾ ਕੱਦ, ਕੱਲ ਦੀ ਸੂਈ, ਜੇਰ ਪੈ ਗਈ ਆ, 8 ਕਿਲੋ ਬੌਲੀ ਇਹਦੇ ਥੱਲੇ ਹੈ, ਤਿਆਰ ਆ, ਦੋ ਟਾਈਮ ਅਗਲਾ ਚੋ ਕੇ ਲੈ ਜੇ ਭਾਵੇਂ। ਕੱਦ ਵੱਡਾ, ਵਜਨ ਫੁੱਲ ਹੈ, 11 ਕਿਲੋ ਦੇ ਦੇ, 12 ਦੇ ਦੇ। ਆਪਾਂ ਬਾਈ ਕਹਿੰਦਾ ਝੂਠ ਨਹੀਂ ਮਾਰਦੇ, ਹੋ ਸਕਦਾ ਤੁਹਾਡੀ ਸੇਵਾ ਵੱਧ ਹੋਵੇ, 13 ਪਿਆ ਜੇ, ਪਰ ਆਪਾਂ 11 12 ਕਹਿ ਕੇ ਦੇਵਾਂਗੇ। ਮੁੱਲ ਕਰਨ ਨੂੰ ਭਾਵੇਂ 1.5 ਲੱਖ ਕਰਾ ਲਓ, ਹੋਰ ਕਿਸੇ ਦੇ ਘਰੇ ਖੜੀ ਹੁੰਦੀ, ਅਗਲੇ ਨੇ ਹਰਿਆਣੇ ਦੀ ਕਹਿ ਕੇ 1.5 ਲੱਖ ਹੀ ਮੁੱਲ ਕਰਨਾ ਸੀ, ਪਰ ਬਾਈ ਕਹਿੰਦਾ ਆਪਾਂ ਜਮਾਂ ਜਾਇਜ਼ ਦੇ ਦੇਣੀ ਆ, ਗਾਰੰਟੀ ਆ ਮੇਰੀ, ਇੰਨੇ ਭਾਅ 'ਚ ਕਿਸੇ ਨੇ ਨਹੀਂ ਦੇਣੀ। 1,10,000 ਦੀ ਬਾਈ ਕਹਿੰਦਾ ਦੇ ਦੂੰਗਾ। ਪਹਿਲਾ ਸੂਆ, ਪਲੂਣ ਕੱਟੀ, ਮੂੰਹ ਤੋਂ ਚਾਰ ਦੰਦ, ਫੁੱਲ ਵੱਡਾ ਕੱਦ। ਆ ਵੀ ਪਹਿਲੇ ਸੂਏ ਸੂਈ ਆ, ਇਹ ਵੀ ਕੱਲ ਹੀ ਸੂਈ ਆ, 11 ਪਿਆ ਜੇ, 12 ਪਿਆ ਜੇ, ਇੰਨਾ ਦੁੱਧ ਹੀ ਇਹ ਪਿਆ ਜੂ। ਆ ਬੱਚੇ ਤਿੰਨਾਂ ਦੇ ਮਗਰ ਕੱਟੀਆਂ, ਇੱਕ ਦਾ ਬੱਚਾ ਇਹਦੇ ਮਗਰ ਵੀ ਕੱਟੀ। ਮੁੱਲ ਕਰਨ ਨੂੰ ਇਹਦਾ ਵੀ ਬਾਈ ਕਹਿੰਦਾ ਭਾਵੇਂ 1.5 ਲੱਖ ਕਰਾ ਲਓ, ਦੇ ਦੇਣੀ ਆ ਬਾਈ ਕਹਿੰਦਾ 92,000 ਦੀ। ਇੱਕ ਆਹ, ਇਹ ਬਾਈ ਕਹਿੰਦਾ ਮੁੱਲ ਇਹਦਾ ਵੀ ਲੱਖ ਕਰਾ ਲਓ, 75,000 ਦੀ ਦੇ ਦੇਣੀ ਆ। 10 11 ਕਿਲੋ ਖੁੱਲਾ ਦੁੱਧ ਪਿਆ ਜੂ, ਕੱਲ ਦੀ ਸੂਈ ਆ। ਆ ਨਾੜੂਏ ਤਾਜੇ ਅੱਲੇ ਆ। ਤੇ ਇੱਕ ਆਹ, ਇਹ ਅੱਜ ਸੂਈ ਆ, ਪਿੰਡ ਮਹਿਰੋਂ ਆ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਹੀ ਆ। ਪੂਰੀ ਵੀਡੀਓ ਵੇਖਣੀ ਤਾਂ YouTube channel Himmat TV ਤੇ ਅਪਲੋਡ ਹੋ ਗਈ, ਚੈਨਲ ਤੇ ਵੇਖ ਲਓ। ਚਾਰ ਨਗ, ਚਾਰੇ ਤਾਜੇ ਸੂਏ ਸਵਾਏ ਆ। ਇੱਕ ਨੰਬਰ ਅੱਜ ਸੂਈ ਆ, ਜੇਰ ਪੈ ਗਈ ਆ। ਆ ਤਿੰਨੇ ਕੱਲ ਦੀਆਂ ਸੂਈਆਂ, ਬਿਲਕੁਲ ਸਸਤੇ ਮੁੱਲ। ਫੋਨ ਨੰਬਰ ਸਕਰੀਨ ਤੇ, ਇਸੇ ਨੰਬਰ ਤੇ WhatsApp ਚੱਲਦਾ, ਅਗਲਾ ਵੀਡੀਓ ਕਾਲ ਤੇ ਤਸੱਲੀ ਕਰ ਲੇ। ਜੇ ਕਿਸੇ ਨੇ ਪੂਰੀ ਵੀਡੀਓ ਵੇਖਣੀ ਤਾਂ YouTube channel Himmat TV ਤੇ ਅਪਲੋਡ ਹੋ ਗਈ, ਚੈਨਲ ਤੇ ਵੇਖ ਲਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।